Song. ਹੋ ਵਹਿਮ ਜੋ ਪਾਲਿਆ ਸੂਬੇ ਕੱਢਿਆ ਜੈਕਾਰੇ ਨਾ, ਰਜ਼ਾ ਦੀਆਂ ਕੀਤੀਆਂ ਗੱਲਾਂ ਹਾਕਮ ਹੰਕਾਰੇ ਨਾ, ਰਜ਼ਾ ਦੀਆਂ ਕੀਤੀਆਂ ਗੱਲਾਂ ਹਾਕਮ ਹੰਕਾਰੇ ਨਾ, ਰਜ਼ਾ ਦੀਆਂ ਕੀਤੀਆਂ ਗੱਲਾਂ। ਓ ਗੁਰੂ ਦੇ ਪੁੱਤ ਸੂਰਮੇ, ਹਾਂ ਗੁਰੂ ਦੇ ਪੁੱਤ ਸੂਰਮੇ, ਔਰੰਗਾ ਲਲਕਾਰ ਦੇ, ਨੀਹਾਂ ਵਿੱਚ ਖੜ ਕੇ ਵੇਖੋ ਵੈਰੀ ਵੰਗਾਰ ਦੇ। ਵੀਰ ਨੇ ਪਿਆਰੇ ਲੋਕੋ ਅਜੀਤ ਜੁਝਾਰ ਦੇ, ਵੀਰ ਨੇ ਪਿਆਰੇ ਲੋਕੋ। ਉਹ ਸਿਰ ਤੇ ਸੀ ਸੌਂਦੀਆਂ ਪੱਗਾਂ, ਅੱਖਾਂ ਵਿੱਚ ਨੂਰ ਸੀ, ਉਹ ਸਜਦੇ ਸੀ ਲਾੜੇ ਵਾਂਗਰਾਂ ਸੋਹਣੇ ਹਜੂਰ ਸੀ, ਸਜਦੇ ਸੀ ਲਾੜੇ ਆਂਗਰਾਂ ਸੋਹਣੇ ਹਜੂਰ ਸੀ। ਮੌਤ ਨੂੰ ਵਿਆਹੁਣਾ ਕਹਿੰਦੇ, ਹੋਏ ਮੌਤ ਨੂੰ ਵਿਆਹੁਣਾ ਕਹਿੰਦੇ, ਹੋ ਖੁਦ ਨੂੰ ਸ਼ਿੰਗਾਰ ਦੇ, ਨੀਹਾਂ ਵਿੱਚ ਖੜ ਕੇ ਵੇਖੋ ਵੈਰੀ ਵੰਗਾਰ ਦੇ। ਵੀਰ ਨੇ ਪਿਆਰੇ ਲੋਕੋ ਅਜੀਤ ਜੁਝਾਰ ਦੇ, ਵੀਰ ਨੇ ਪਿਆਰੇ ਲੋਕੋ। ਉਹ ਸਿਰ ਤੋਂ ਸੀ ਦਾਦਾ ਵਾਰਿਆ, ਵਾਰੇ ਸੀ ਵੀਰੇ ਵੱਡੇ, ਉਹ ਦਾਦੀ ਵੀ ਵਾਰੀ ਲਾਲਾਂ ਮਹਿਲਾਂ ਦੇ ਜੀਵਨ ਛੱਡੇ, ਉਹ ਦਾਦੀ ਵੀ ਵਾਰੀ ਲਾਲਾਂ ਮਹਿਲਾਂ ਦੇ ਜੀਵਨ ਛੱਡੇ। ਉਹ ਤੱਕ ਕੇ ਕੁਰਬਾਨੀ ਜਨਾ, ਤੱਕ ਕੇ ਕੁਰਬਾਨੀ ਜਨਾ, ਹੰਝੂ ਵਗੇ ਸੰਸਾਰ ਦੇ, ਨੀਹਾਂ ਵਿੱਚ ਖੜ ਕੇ ਵੇਖੋ ਵੈਰੀ ਵੰਗਾਰ ਦੇ। ਉਹ ਵੀਰ ਨੇ ਪਿਆਰੇ ਲੋਕੋ ਅਜੀਤ ਜੁਝਾਰ ਦੇ, ਵੀਰ ਨੇ ਪਿਆਰੇ ਲੋਕੋ।